ਯਾਨੀ ਕਿ ਜਿਹੜੀ ਸਰਕਾਰ ਤੁਸੀਂ ਚੁਣੀ ਹੈ, ਲੋਕਾਂ ਨੇ ਵੋਟਾਂ ਪਾ ਕੇ ਚੁਣੀ ਹੈ, ਭਰੋਸਾ ਕਰਦਿਆਂ ਉਹਨਾਂ ਨੂੰ ਕੁਰਸੀਆਂ ਬਖਸ਼ੀਆਂ ਨੇ, ਤਾਂ ਉਹ ਸਰਕਾਰ ਹੁਣ ਤੁਹਾਡੇ ਕੰਮ ਕਰਨ ਲਈ ਤੁਹਾਡੇ ਦੁਆਰ ਆਏਗੀ, ਐਸਾ ਦਾਅਵਾ ਕੀਤਾ ਜਾ ਰਿਹਾ। ਤਾਂ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀ ਇਸ ਦੀ ਸ਼ੁਰੂਆਤ ਕਰਨ ਲੱਗੇ ਨੇ ਡੇਰਾਬੱਸੀ ਦੇ ਭਾਂਖਰਪੁਰ, ਜਿੱਥੇ ਅਸੀਂ ਮੌਜੂਦ ਹਾਂ। ਔਰ ਇੱਥੇ ਦੇਖੋ, ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਪਹਿਲਾਂ ਤਾਂ ਦੇਖੋ ਇੱਥੇ ਜਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ ਕਿ ਲੋਕਾਂ ਨੂੰ ਆਮ ਤੌਰ ਤੇ ਕਿਹੜੇ ਕੰਮ ਹੁੰਦੇ ਨੇ, ਸੇਵਾ ਕੇਂਦਰ ਦੇ ਵਿੱਚ ਕੰਮ ਹੁੰਦੇ ਨੇ, ਕੋਈ ਉਹਨਾਂ ਨੂੰ ਕੋਈ ਪ੍ਰਦੂਸ਼ਣ ਨਾਲ ਜੁੜਿਆ ਕੋਈ ਕੰਮ ਹੈ, ਕੋਈ ਫਰਦ ਕੇਂਦਰ ਦੇ ਵਿੱਚ ਕੰਮ ਹੈ, ਕੋਈ ਕਿਸੇ ਹੋਰ ਪੈਨਸ਼ਨ ਨਾਲ ਜੁੜਿਆ ਹੋਇਆ ਕੰਮ ਹੈ। ਇਹ ਐਸੇ ਕੰਮ ਨੇ ਜਿਹੜੇ ਕੰਮ ਬਹੁਤ ਛੋਟੇ ਨੇ, ਪਰ ਇਹਨਾਂ ਨੂੰ ਲੈ ਕੇ ਪਰੇਸ਼ਾਨੀ ਵੱਡੀ ਝੱਲਣੀ ਪੈਂਦੀ ਹੈ। ਲੋਕ ਖੱਜਲ ਹੁੰਦੇ ਨੇ ਦਫ਼ਤਰਾਂ ਦੇ ਵਿੱਚ, ਕੋਈ ਪਹਿਲੇ ਗੇੜੇ ਕੰਮ ਨਹੀਂ ਕਰਦਾ, ਐਸੇ ਇਲਜ਼ਾਮ ਲੱਗਦੇ ਨੇ ਔਰ ਫਿਰ ਚੱਕਰ ਤੇ ਚੱਕਰ ਲਾਈ ਜਾਓ ਤੇ ਜਦੋਂ ਹੱਥ ਖੜੇ ਹੋ ਜਾਂਦੇ ਆ ਤੇ ਉਦੋਂ ਜਿਵੇਂ ਇਸ ਤੋਂ ਪਹਿਲਾਂ ਇਲਜ਼ਾਮ ਲੱਗਦੇ ਰਹੇ ਕਿ ਕਿਸ ਤਰ੍ਹਾਂ ਕੰਮ ਹੁੰਦੇ ਨੇ, ਉਹ ਜਿਹੜਾ ਸਿਸਟਮ ਹੈ ਉਹ ਬੰਦ ਕਰਨ ਦਾ ਦਾਅਵਾ ਕੀਤਾ ਜਾ ਰਿਹਾ। ਔਰ ਇਸੇ ਲਈ ਇੱਥੇ ਵੱਖ-ਵੱਖ ਸਟਾਲ ਆ ਜਿਹੜੇ ਉਹ ਤੁਹਾਨੂੰ ਨਜ਼ਰ ਆਉਣਗੇ। ਪਹਿਲਾ ਸਟਾਲ ਦੇਖੋ ਸੇਵਾ ਕੇਂਦਰ ਹੈ, ਉਸ ਤੋਂ ਅੱਗੇ ਤੁਸੀਂ ਜਾਓਗੇ ਖੇਤੀਬਾੜੀ ਨਾਲ ਜੁੜੇ ਹੋਏ ਜਿਹੜੇ ਕੰਮ ਨੇ ਉਹ ਇੱਥੇ ਕੀਤੇ ਜਾਣੇ ਨੇ, ਅੱਗੇ ਪਸ਼ੂ ਪਾਲਣ ਨਾਲ ਜੁੜੇ ਹੋਏ ਕੰਮ ਨੇ। ਇਹ ਵੱਖ-ਵੱਖ ਸਟਾਲ ਆ ਜਿਹੜੇ ਉਹ ਲਾਏ ਗਏ ਨੇ। ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਆ ਕਿ ਉਧਰ ਕਿਸ ਤਰ੍ਹਾਂ ਦੇ ਜਿਹੜੇ ਇਹ ਸਟਾਲ ਨੇ ਜਿੱਥੇ ਤੁਸੀਂ ਆ ਕੇ ਪਹੁੰਚ ਕੇ ਆਪਣਾ ਕੰਮ ਕਰਵਾ ਸਕਦੇ ਹੋ। ਔਰ ਇੱਥੇ ਥੋੜੀ ਦੇਰ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀ ਪਹੁੰਚਣਗੇ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ। ਸ਼ਾਇਦ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਉਹ ਲੋਕ ਹੋਣਗੇ ਜਿਹੜੇ ਖੱਜਲ ਖਵਾਰ ਹੁੰਦੇ ਹੋਣਗੇ, ਜਿਨ੍ਹਾਂ ਦੇ ਕੰਮ ਕਈ ਕਈ ਚੱਕਰ ਮਾਰਨ ਤੋਂ ਬਾਅਦ ਵੀ ਸਿਰੇ ਨਹੀਂ ਲੱਗੇ, ਕੰਮ ਨਹੀਂ ਹੋਏ। ਤਾਂ ਹੁਣ ਮੁੱਖ ਮੰਤਰੀ ਦੇ ਜਿੱਦਾਂ ਹੀ ਮੁੱਖ ਮੰਤਰੀ ਦਾ ਸੁਨੇਹਾ ਆਇਆ ਹੈ ਕਿ ਹੁਣ ਤੁਹਾਡੇ ਕੰਮ ਤੁਹਾਡੇ ਘਰ ਆ ਕੇ ਹੋਣੇ ਨੇ, ਯਾਨੀ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਦੇ ਵਿੱਚ ਹੋਣੇ ਨੇ, ਤਾਂ ਫਿਰ ਲੋਕ ਇੱਥੇ ਪਹੁੰਚੇ ਨੇ। ਤੁਹਾਨੂੰ ਇੱਧਰ ਲੈ ਚੱਲਦੇ ਹਾਂ। ਪਹਿਲਾ ਸੇਵਾ ਕੇਂਦਰ ਹੈ, ਇੱਥੇ ਕੰਮ ਕੀ ਹੋਣੇ ਨੇ ਆ ਤੁਸੀਂ ਪੜ੍ਹ ਸਕਦੇ ਆ, ਬੋਰਡ ਲਾਇਆ ਗਿਆ, ਜਨਮ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ ਤਸਦੀਕ, ਇਹ ਇਸ ਤਰ੍ਹਾਂ ਦੇ ਪਛੜੀਆਂ ਜਾਤੀਆਂ ਨਾਲ ਜੁੜੇ ਸਰਟੀਫਿਕੇਟ, ਤਾਂ ਜਨਮ ਦੀ ਲੇਟ ਰਜਿਸਟ੍ਰੇਸ਼ਨ, ਫਰਦ ਕਢਵਾਉਣਾ, ਐਸੇ ਚੁਤਾਲੀ ਕੰਮ ਜਿਹੜੇ ਨੇ ਉਹ ਇੱਥੇ ਲਿਖੇ ਹੋਏ ਨੇ ਜਿਹੜੇ ਇੱਥੇ ਹੋਣਗੇ ਕਿ ਤੁਸੀਂ ਇੱਥੇ ਸਿੱਧਾ ਪਹੁੰਚ ਸਕਦੇ ਹੋ ਔਰ ਪਹੁੰਚਦੇ ਹੀ ਤੁਹਾਡਾ ਕੰਮ ਹੈ ਜਿਹੜਾ ਉਹ ਹੋਵੇਗਾ, ਤੁਹਾਨੂੰ ਦਿੱਕਤ ਨਹੀਂ ਆਏਗੀ, ਚੱਕਰ ਨਹੀਂ ਕੱਟਣੇ ਪੈਣਗੇ, ਪਰੇਸ਼ਾਨੀ ਹੈ ਜਿਹੜੀ ਉਹ ਨਹੀਂ ਝੱਲਣੀ ਪਏਗੀ। ਇਹ ਤਸਵੀਰਾਂ ਨੇ, ਲਗਾਤਾਰ ਇੱਥੇ ਤਿਆਰੀ ਵੀ ਚੱਲ ਰਹੀ ਹੈ, ਲੋਕ ਇੱਥੇ ਪਹੁੰਚ ਵੀ ਰਹੇ ਨੇ ਤਾਂ ਕਿ ਇੱਥੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੀਤਾ ਜਾ ਸਕੇ। ਬਾਈ ਜੀ, ਤੁਸੀਂ ਇੰਚਾਰਜ ਹੋ ਇੱਥੇ ਸੇਵਾ ਕੇਂਦਰ ਦੇ ਵਿੱਚ, ਤਾਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਲੋਕ ਇੱਥੇ ਆ ਕੇ ਲੈ ਸਕਦੇ ਨੇ? ਕਿਉਂਕਿ ਅਕਸਰ ਹੁੰਦਾ ਹੈ ਕਿ ਜੇ ਕਿਤੇ ਕੈਂਪ ਲੱਗਿਆ ਤਾਂ ਉੱਥੇ ਕਹਿ ਦਿੰਦੇ ਵੀ ਆ ਤੁਸੀਂ ਨੋਟ ਕਰਾ ਦਿਓ, ਪਰ ਆਉਣਾ ਤੁਹਾਨੂੰ ਦਫ਼ਤਰ ਹੀ ਪਊਗਾ। ਇੱਥੇ ਕਿਹੜੇ ਕਿਹੜੇ ਤਰ੍ਹਾਂ ਦੇ ਕੰਮ ਆ ਜਿਹੜੇ ਉਹ ਹੁਣ ਲੋਕਾਂ ਦੇ ਦੁਆਰੇ ਆ ਕੇ ਹੋਣਗੇ?
ਸਰ, ਇਹਦੇ ਵਿੱਚ ਜੀ ਜਿਹੜੀਆਂ ਸਰਕਾਰ ਨੇ ਡੋਰ ਟੂ ਡੋਰ ਸਰਵਿਸਾਂ ਵੀ ਸ਼ੁਰੂ ਕਰੀਆਂ ਨੇ ਤਰਤਾਲੀ, ਉਹ ਵੀ ਸਾਰੀਆਂ ਇਨਕਲੂਡ ਹੈ ਜੀ। ਜਿਹੜੇ ਬੇਸਿਕਲੀ ਮੇਨਲੀ ਆਪਾਂ ਨੂੰ ਖਾਸ ਕਰਕੇ ਲੋੜ ਪੈਂਦੀ ਹੈ, ਜਿਵੇਂ ਕੋਈ ਜਾਤੀ ਪ੍ਰਮਾਣ ਪੱਤਰ ਹੋ ਗਿਆ, ਰਿਹਾਇਸ਼ ਦਾ ਸਰਟੀਫਿਕੇਟ ਹੋ ਗਿਆ, ਮੈਰਿਜ ਤੱਕ ਰਜਿਸਟ੍ਰੇਸ਼ਨ ਹੋ ਗਈ, ਔਰ ਹੋਰ ਵੀ ਸਾਰੀਆਂ ਤਰਤਾਲੀ ਸਰਵਿਸਾਂ ਆਪਣੀਆਂ ਹੈਗੀਆਂ ਨੇ ਇਹਦੇ ਨਾਲ।
ਅੱਛਾ, ਲੋਕ ਇੱਥੇ ਸਵੇਰ ਤੋਂ ਆ ਰਹੇ ਨੇ, ਤੁਹਾਡੇ ਕੋਲੇ ਤਿਆਰੀ ਹੋ ਗਈ ਹੈ, ਕੰਮ ਹੋ ਰਹੇ ਨੇ,
ਕੰਮ ਹੋ ਰਹੇ ਨੇ ਸਰ, ਸਰਟੀਫਿਕੇਟ ਸਾਡੇ ਕੋਲੇ ਬਣ ਵੀ ਨਾਲ ਦੀ ਨਾਲ ਅਪਰੂਵਲ ਹੋ ਰਹੀ ਹੈ ਦੂਜੇ ਜੀ, ਜਿਹੜੇ ਜਿਹੜੇ ਸੰਬੰਧਿਤ ਵਿਭਾਗ ਨੇ ਜੀ, ਔਰ ਅਸੀਂ ਰੱਖੇ ਹੋਏ ਨੇ, ਸਰਟੀਫਿਕੇਟ ਬਣ ਗਏ ਨੇ ਇੱਥੇ।
ਨਾਲ ਦੀ ਨਾਲ ਇੱਥੋਂ ਦੇ ਦਿੰਦੇ ਹੋ?
ਹਾਂਜੀ ਹਾਂਜੀ, ਇੱਥੇ ਹੀ ਸਰ ਨਾਲ ਦੀ ਨਾਲ ਹੀ ਅਪਰੂਵਲ ਹੋ ਕੇ, ਜਿਵੇਂ ਫੋਰ ਐਗਜ਼ਾਮਪਲ ਕੋਈ ਦਾ ਰੈਜ਼ੀਡੈਂਸ ਸਰਟੀਫਿਕੇਟ ਹੈ, ਉਹਨੇ
ਐਸਾ ਨਹੀਂ ਕਿ ਇੱਥੇ ਪਹਿਲਾਂ ਬੰਦਾ ਗੇੜਾ ਕੱਢ ਜੇ, ਹਾਜ਼ਰੀ 'ਚ ਵੀ ਲੱਗ ਜੂ ਕੈਂਪ ਦੀ, ਤੇ ਮੁੜ ਕੇ ਕੰਮ ਕਰਾਉਣ ਨੂੰ ਦਫ਼ਤਰ ਆਉਣਾ ਪਵੇ।
ਨਹੀਂ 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 ਸਰ, ਸਾਰੇ ਡਿਪਾਰਟਮੈਂਟ ਬੈਠੇ ਆ ਜੀ। ਜਿਵੇਂ ਮਤਲਬ ਕਿਸੇ ਨੇ ਪਹਿਲਾਂ ਫਾਰਮ ਦਾ ਕੋਈ ਸਰਪੰਚ ਨੰਬਰਦਾਰ ਨੇ ਕਰਾਉਣਾ, ਉਹ ਵੀ ਇੱਥੇ ਮੌਜੂਦ ਨੇ ਜੀ। ਉਸ ਤੋਂ ਬਾਅਦ ਪਟਵਾਰੀ ਸਾਹਿਬ ਇੱਥੇ ਮੌਜੂਦ ਮੌਜੂਦ ਨੇ, ਜੋ ਵੀ ਰਿਪੋਰਟ ਹੈ ਨਾਲ ਦੀ ਨਾਲ ਅਪਲਾਈ ਹੈ, ਨਾਲ ਦੀ ਨਾਲ ਤਹਿਸੀਲ ਵਿਭਾਗ ਬੈਠਾ ਹੈ, ਸੰਬੰਧਿਤ ਵਿਭਾਗ ਬੈਠਾ, ਕਿਸੇ ਦੀ ਪੈਨਸ਼ਨ ਹੈ ਤਾਂ ਪੈਨਸ਼ਨ ਵਾਲਾ ਵਿਭਾਗ ਵੀ ਬੈਠਾ, ਨਾਲ ਦੀ ਨਾਲ ਸਾਰਾ ਕੰਮ ਇੱਥੇ।
ਤਾਂ ਹੇਠੋਂ ਲੈ ਕੇ ਤਾਂ ਵਾਲੇ ਅਫਸਰ ਤੱਕ ਸਾਰੇ ਇੱਥੇ ਮੌਜੂਦ ਨੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਇੱਥੇ ਮੌਜੂਦ ਹੋਣਾ ਤੇ ਫਿਰ ਅਫਸਰ ਤਾਂ ਸਾਰੇ ਇੱਥੇ ਹੋਣੇ ਲਾਜ਼ਮੀ ਨੇ। ਤਾਂ ਜੇ ਅਫਸਰ ਸਾਰੇ ਇੱਥੇ ਮੌਜੂਦ ਨੇ ਤਾਂ ਕੰਮ ਤੁਹਾਡੇ ਮੌਕੇ ਤੇ ਹੋਣੇ ਹੀ ਹੋਣੇ ਨੇ। ਅੱਗੇ ਚੱਲਦੇ ਹਾਂ, ਫਰਦ ਕੇਂਦਰ ਹੈ, ਮਾਲ ਵਿਭਾਗ ਨਾਲ ਜੁੜੇ ਹੋਏ ਕੰਮ ਨੇ ਜਿਹੜੇ ਉਹ ਇੱਥੇ ਕੀਤੇ ਜਾ ਰਹੇ ਨੇ, ਤਾਂ ਕਿ ਜੇ ਕਿਸੇ ਦੀ ਕੋਈ ਫਰਦ ਦਾ ਚੱਕਰ ਹੈ, ਕਿਸੇ ਦਾ ਮਾਲ ਮਹਿਕਮੇ ਦੇ ਵਿੱਚ ਜੁੜਿਆ ਹੋਇਆ ਕੰਮ ਹੈ, ਉਹ ਇੱਥੇ ਤੁਰੰਤ ਆ ਕੇ ਜਿਹੜਾ ਹੈਗਾ ਉਹ ਕਰਵਾ ਸਕਦਾ। ਅੱਗੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਇਹ ਬੈਠੇ ਨੇ ਇੱਥੇ। ਇਹ ਲਓ ਜੀ, ਇੱਥੇ ਲਿਖ ਕੇ ਲਾਇਆ ਕਿ ਜੇ ਤੁਹਾਡਾ ਅੱਗੇ ਪੈਨਸ਼ਨਾਂ ਸੰਬੰਧੀ ਪੈਨਸ਼ਨਾਂ ਸੰਬੰਧੀ ਵਿਭਾਗ ਹੈ ਜਿਹੜਾ, ਉਹਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਮੌਜੂਦ ਨੇ, ਬਾਲ ਵਿਕਾਸ ਦੇ ਅਧਿਕਾਰੀ, ਸੀਡੀਪੀਓ, ਪੇਂਡੂ ਵਿਕਾਸ। ਤਾਂ ਇਹ ਦੇਖੋ, ਇਹ ਤਸਵੀਰ ਅੱਗੇ ਸਿਹਤ ਵਿਭਾਗ ਦੀ ਜਿਹੜਾ ਅਮਲਾ ਹੈ ਉਹ ਇੱਥੇ ਮੌਜੂਦ ਹੈ, ਤਾਂ ਕਿ ਜੇ ਕਿਸੇ ਦਾ ਕਿਸੇ ਵੀ ਮਹਿਕਮੇ ਨਾਲ ਜੁੜਿਆ ਹੋਇਆ ਕੰਮ ਹੈ। ਅੱਗੇ ਪੁਲਿਸ ਵਿਭਾਗ ਦਾ ਸਾਂਝ ਕੇਂਦਰ ਹੈ। ਔਰ ਇਹ ਦੇਖੋ, ਖਾਸ ਤੌਰ ਤੇ ਉਹ ਮਹਿਕਮੇ ਨੇ ਜਾਂ ਇਹ ਉਹ ਕੰਮ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਖੱਜਲ ਹੁੰਦੇ ਨੇ ਔਰ ਖੱਜਲ ਖੁਆਰੀ ਦੇ ਬਾਵਜੂਦ ਵੀ ਕੰਮ ਸਿਰੇ ਨਹੀਂ ਲੱਗਦਾ। ਇੱਕ ਸਰਟੀਫਿਕੇਟ ਲੈਣ ਦੇ ਲਈ ਅਨੇਕਾਂ ਗੇੜੇ ਜਿਹੜੇ ਨੇ ਉਹ ਤੁਹਾਨੂੰ ਲਾਉਣੇ ਪੈਂਦੇ ਨੇ, ਪਰ ਬਾਵਜੂਦ ਉਸਦੇ ਤੁਹਾਨੂੰ ਤੁਹਾਡਾ ਜਿਹੜਾ ਕੰਮ ਹੈ ਕਰਵਾਉਣ ਦੇ ਲਈ ਕੋਈ ਸੱਜੇ ਖੱਬੇ ਵਾਲਾ ਰਸਤਾ ਜਿਹੜਾ ਹੈਗਾ ਉਹ ਲੱਭਣਾ ਪੈਂਦਾ। ਤਾਂ ਇਹ ਦੇਖੋ ਮੰਚ ਤਿਆਰ ਆ, ਹਾਲਾਂਕਿ ਮੁੱਖ ਮੰਤਰੀ ਨੇ ਹਲੇ ਇੱਥੇ ਪਹੁੰਚਣਾ ਹੈ, ਪਰ ਉਸ ਤੋਂ ਪਹਿਲਾਂ ਕੰਮ ਜਿਹੜੇ ਉਹ ਹੋਣੇ ਸ਼ੁਰੂ ਹੋ ਗਏ ਨੇ। ਅਸੀਂ ਕਈ ਵਾਰ ਦੇਖਦੇ ਹਾਂ ਕਿ ਜਦੋਂ ਇਸ ਤਰ੍ਹਾਂ ਕੈਂਪ ਲਾਏ ਜਾਂਦੇ ਆ ਤਾਂ ਕਈ ਵਾਰ ਫਾਰਮੈਲਿਟੀ ਨਜ਼ਰ ਆਉਂਦੀ ਹੈ ਕਿ ਜਦੋਂ ਸਰਕਾਰ ਪਹੁੰਚੇਗੀ ਜਾਂ ਮੁੱਖ ਮੰਤਰੀ ਪਹੁੰਚਣਗੇ ਜਾਂ ਮੰਤਰੀ ਪਹੁੰਚਣਗੇ ਉਦੋਂ ਸ਼ੁਰੂ ਹੋ ਜਾਏਗਾ, ਪਰ ਇੱਥੇ ਸਵੇਰ ਤੋਂ ਕੰਮ ਹੋ ਰਹੇ ਨੇ, ਕੰਮ ਚੱਲ ਰਹੇ ਨੇ, ਜਿਹੜੀ ਤਸਵੀਰ ਅਸੀਂ ਦੇਖੀ ਹੈ। ਔਰ ਇਹ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਵੀ ਨਜ਼ਰ ਆਏਗਾ। ਲੋਕ ਬੈਠੇ ਨੇ ਜਿਹੜੇ ਇੱਥੇ ਆਪਣੇ ਕੰਮ ਵੀ ਕਰਵਾਉਣਾ ਚਾਹੁੰਦੇ ਨੇ, ਤਾਂ ਕਿ ਇਹਨਾਂ ਲੋਕਾਂ ਦੇ ਕੰਮ ਆ ਜਿਹੜੇ ਉਹ ਮੌਕੇ ਤੇ ਨਿਪਟਾਏ ਜਾ ਸਕਣ, ਖੱਜਲ ਖੁਆਰੀ ਜਿਹੜੀ ਹੈ ਉਹ ਲੋਕਾਂ ਦੀ ਬੰਦ ਕੀਤੀ ਜਾ ਸਕੇ। ਐਸਾ ਸੁਨੇਹਾ ਦੇਣ ਦੀ ਕੋਸ਼ਿਸ਼ ਔਰ ਐਸਾ ਸੁਨੇਹਾ ਅਫਸਰਾਂ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਿ ਹੁਣ ਲੋਕਾਂ ਨੂੰ ਖੱਜਲ ਨਹੀਂ ਕਰਨਾ, ਲੋਕਾਂ ਦੇ ਕੰਮ ਤੁਰੰਤ ਹੋਣੇ ਚਾਹੀਦੇ ਨੇ, ਕਿਉਂਕਿ ਇਹਨਾਂ ਲੋਕਾਂ ਨੇ ਕੱਲੇ ਕੱਲੇ ਨੇ ਵੋਟ ਪਾਈ ਆ, ਕੱਲੇ ਕੱਲੇ ਨੇ ਸਰਕਾਰ ਬਣਾਈ ਆ, ਤੇ ਜੇ ਕੱਲੇ ਕੱਲੇ ਨੇ ਵੋਟ ਪਾ ਕੇ ਸਰਕਾਰ ਚੁਣੀ ਹੈ, ਕੁਰਸੀਆਂ ਦਿੱਤੀਆਂ ਨੇ, ਕੁਰਸੀਆਂ ਬਖਸ਼ੀਆਂ ਨੇ, ਤਾਂ ਫਿਰ ਇਹਨਾਂ ਲੋਕਾਂ ਦੇ ਕੰਮ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਬਣ ਜਾਂਦੀ ਹੈ। ਔਰ ਇਹੀ ਦਾਅਵਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀ ਕਰਦੇ ਨੇ। ਥੋੜੀ ਦੇਰ ਬਾਅਦ ਮੁੱਖ ਮੰਤਰੀ ਇੱਥੇ ਪਹੁੰਚਣਗੇ ਔਰ ਆ ਕੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਨਗੇ, ਲੋਕਾਂ ਦੇ ਨਾਲ ਮਿਲਣਗੇ ਵੀ, ਰਸਮੀ ਤੌਰ ਤੇ ਇਸ ਦੀ ਸ਼ੁਰੂਆਤ ਕਰਨਗੇ। ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਆ ਜਿਹੜਾ ਸ਼ੁਰੂ ਕੀਤਾ ਗਿਆ, ਇਸ ਦੀ ਰਸਮੀ ਸ਼ੁਰੂਆਤ ਕਰਨਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ, ਲੋਕਾਂ ਦੇ ਨਾਲ ਆਪਣੇ ਦਿਲ ਦੇ ਵਲਵਲੇ ਵੀ ਸਾਂਝੇ ਕਰਨਗੇ ਔਰ ਕੀ ਇਹਦੇ ਇਹਨਾਂ ਕੰਮਾਂ ਦੇ ਵਿੱਚ ਕੋਈ ਹੋਰ ਸੁਧਾਰ ਦੀ ਲੋੜ ਆ, ਉਹਨੂੰ ਲੈ ਕੇ ਸੁਝਾਅ ਵੀ ਲਏ ਜਾ ਸਕਦੇ ਨੇ। ਤਾਂ ਫਿਲਹਾਲ ਇਸ ਪ੍ਰੋਗਰਾਮ ਤੋਂ ਲੋਕ ਕਾਫੀ ਆਸਵੰਦ ਨੇ। ਲੋਕਾਂ ਨੂੰ ਲੱਗਦਾ ਕਿ ਜੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣ ਤਾਂ ਜ਼ਾਹਿਰ ਜਿਹੀ ਗੱਲ ਹੈ ਖੱਜਲ ਖੁਆਰੀ ਲੋਕਾਂ ਦੀ ਘਟੇ। ਤੇ ਐਸੇ ਇਹਨਾਂ ਹਾਲਾਤਾਂ ਦੇ ਲਈ, ਇਹਨਾਂ ਚੀਜ਼ਾਂ ਦੇ ਲਈ ਲੋਕਾਂ ਨੇ ਸਰਕਾਰ ਚੁਣੀ ਹੈ ਕਿ ਸਾਨੂੰ ਖੱਜਲ ਖੁਆਰ ਨਾ ਹੋਣਾ ਪਵੇ, ਘੱਟੋ ਘੱਟ ਸਾਡੇ ਜ਼ਰੂਰੀ ਕੰਮ। ਆਮ ਤੌਰ ਤੇ ਤੁਸੀਂ ਕੋਈ ਸਰਟੀਫਿਕੇਟ ਲੈਣਾ, ਜਨਮ ਮੌਤ ਸਰਟੀਫਿਕੇਟ ਲੈਣਾ, ਉਹ ਤੁਹਾਡਾ ਕਾਨੂੰਨੀ ਤੌਰ ਤੇ ਕਾਨੂੰਨੀ ਅਧਿਕਾਰ ਆ, ਪਰ ਕਈ ਵਾਰ ਉਸ ਜਾਇਜ਼ ਸਰਟੀਫਿਕੇਟ ਨੂੰ ਲੈਣ ਦੇ ਲਈ ਵੀ ਨਜਾਇਜ਼ ਰਸਤੇ ਲੱਭਣ ਦੇ ਲਈ ਸਲਾਹ ਦਿੱਤੀ ਜਾਂਦੀ ਹੈ, ਤਾਂ ਉਹ ਨਜਾਇਜ਼ ਰਸਤੇ ਬੰਦ ਕਰਨੇ ਨੇ, ਐਸਾ ਦਾਅਵਾ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ। ਤਾਂ ਫਿਲਹਾਲ ਆਪ ਦੀ ਸਰਕਾਰ ਆਪ ਦੇ ਦੁਆਰ ਨਾਮ ਦੇ ਪ੍ਰੋਗਰਾਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਜੀ।
ਵੱਲੋਂ ਬੈਕ ਟੂ ਬੈਕ ਜੋ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਐਮਐਲਏਜ਼ ਨੂੰ ਲੈ ਕੇ ਜੋ ਮੀਟਿੰਗਸ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਤਾਕੀਦ ਕੀਤੀ ਜਾਂਦੀ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਜੋ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸੁਣੀਆਂ ਜਾਣ ਤੇ ਬੈਕ ਟੂ ਬੈਕ ਉਹਨਾਂ ਦਾ ਨਿਪਟਾਰਾ ਕੀਤਾ ਜਾਏ। ਇਸ ਦੇ ਵਿਚਾਲੇ ਅਸੀਂ ਦੇਖਿਆ ਸੀਗਾ ਕਿ ਜੋ ਕੈਬਨਿਟ ਦੀ ਮੀਟਿੰਗ ਸੀਗੀਆਂ, ਉਹ ਵੀ ਜੋ ਬਾਹਰ ਹੀ ਚੰਡੀਗੜ੍ਹ ਦੇ ਹੋਈਆਂ ਸੀਗੀਆਂ।
ਜੀ ਬਿਲਕੁਲ, ਕੈਬਨਿਟ ਦੀਆਂ ਵੱਖ-ਵੱਖ ਮੀਟਿੰਗਾਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਹੋਈਆਂ, ਕੋਈ ਲੁਧਿਆਣੇ ਹੋਈ, ਕੋਈ ਬਠਿੰਡੇ ਹੋਈ, ਕੋਈ ਜਲੰਧਰ ਹੋਈ, ਵੱਖ-ਵੱਖ ਥਾਵਾਂ ਤੇ ਕੈਬਨਿਟ ਦੀਆਂ ਮੀਟਿੰਗਾਂ ਹੋਈਆਂ।
ਹੂੰ
ਤੁਹਾਨੂੰ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਵਾਰ ਫਿਰ ਤੋਂ ਲੋਕਾਂ ਦੇ ਵੱਲ ਲੈ ਚੱਲਦੇ ਹਾਂ ਕਿ ਦੇਖੋ ਜਿਹੜੀਆਂ ਕੈਬਨਿਟ ਮੀਟਿੰਗਾਂ ਵੀ ਹੋਈਆਂ, ਉਹਨਾਂ ਦਾ ਮਕਸਦ ਵੀ ਇਹੀ ਸੀ ਕਿ ਚੰਡੀਗੜ੍ਹ ਦੇ ਵਿੱਚ ਕਈ ਵਾਰ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਹ ਚੰਡੀਗੜ੍ਹ ਦਾ ਕਹਿੰਦੇ ਕਿ ਨਿਬੜ ਜਾਂਦੀਆਂ, ਤੇ ਜੇ ਪੂਰੇ ਪੰਜਾਬ ਦੀ ਸਰਕਾਰ ਹੈ, ਸਰਕਾਰ ਇਕੱਲੀ ਚੰਡੀਗੜ੍ਹ ਦੀ ਨਹੀਂ ਪੰਜਾਬ ਦੀ ਹੈ, ਤਾਂ ਫਿਰ ਪੂਰੇ ਪੰਜਾਬ ਦੇ ਵਿੱਚ ਕਿਉਂ ਨਹੀਂ ਮੁੱਖ ਮੰਤਰੀ ਪੰਜਾਬ 'ਚ ਕਿਉਂ ਨਾ ਜਾਣ, ਮੰਤਰੀ ਪੰਜਾਬ 'ਚ ਕਿਉਂ ਨਾ ਜਾਣ?
ਹੂੰ
ਛੋਟੇ ਸ਼ਹਿਰਾਂ ਤੋਂ ਵੀ ਵਿਧਾਇਕ ਚੁਣ ਕੇ ਆਏ, ਛੋਟੇ ਹਲਕਿਆਂ ਤੋਂ ਵੀ ਵਿਧਾਇਕ ਚੁਣ ਕੇ ਆਏ, ਛੋਟੇ ਸ਼ਹਿਰਾਂ ਦੇ ਛੋਟੇ ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ, ਤਾਂ ਫਿਰ ਸਰਕਾਰ ਉਹਨਾਂ ਦੇ ਦੁਆਰ ਕਿਉਂ ਨਾ ਜਾਵੇ? ਇਸੇ ਲਈ ਇਹ ਦਾਅਵਾ ਕੀਤਾ ਗਿਆ ਕਿ ਕੋਸ਼ਿਸ਼ਾਂ ਜਿਹੜੀਆਂ ਨੇ, ਇਹ ਸ਼ੁਰੂਆਤ ਆ ਜਿਹੜੀ ਉਹ ਕੀਤੀ ਗਈ ਕਿ ਪਹਿਲਾਂ ਕੈਬਨਿਟ ਮੀਟਿੰਗਾਂ ਜਿਹੜੀਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੀਤੀਆਂ ਗਈਆਂ, ਔਰ ਹੁਣ ਜਿਹੜਾ ਹੈਗਾ ਆਪ ਦੀ ਸਰਕਾਰ ਆਪ ਦੇ ਦੁਆਰ, ਇਹ ਪ੍ਰੋਗਰਾਮ ਆ ਜਿਹੜਾ ਉਸ ਦੀ ਸ਼ੁਰੂਆਤ ਹੈ ਜਿਹੜੀ ਉਹ ਅੱਜ ਹੋਣ ਜਾ ਰਹੀ ਹੈ। ਮੁੱਖ ਮੰਤਰੀ ਖੁਦ ਇੱਥੇ ਪਹੁੰਚ ਕੇ ਸ਼ੁਰੂਆਤ ਕਰਨਗੇ। ਔਰ ਮੁੱਖ ਤੌਰ ਤੇ ਦੇਖੋ, ਮਕਸਦ ਆ ਜਿਹੜਾ ਉਹ ਇਹੀ ਹੈ ਕਿ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੈ ਉਹ ਘਟਾਈ ਜਾ ਸਕੇ। ਲੋਕਾਂ ਦੇ ਜਿਹੜਾ ਤੰਗ ਪਰੇਸ਼ਾਨ ਹੋਣ ਦਾ ਸਿਲਸਿਲਾ ਅਸੀਂ ਦੇਖਦੇ ਹਾਂ ਕਿ ਲੰਬੇ ਟਾਈਮ ਤੋਂ ਲੋਕ ਸਵਾਲ ਚੁੱਕਦੇ ਨੇ, ਲੋਕਾਂ ਦੇ ਸਵਾਲ ਜਿਹੜੇ ਨੇ ਉਹ ਸਰਕਾਰ ਦੇ ਲਈ ਬਰਕਰਾਰ ਰਹਿੰਦੇ ਨੇ। ਉਹ ਸਵਾਲ ਜਿਹੜੇ ਨੇ ਉਹ ਸੁਣੇ ਜਾਣ, ਉਹਨਾਂ ਦੇ ਹੱਲ ਲੋਕਾਂ ਨੂੰ ਮਿਲਣ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਇੱਥੇ ਦੇ ਆ ਭਾਗਰ ਵਰਗੇ।
ਅੱਛਾ, ਅੱਜ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਥੇ ਆਉਣਾ ਹੈ। ਆ ਫਰਦ ਕੇਂਦਰ, ਸੇਵਾ ਕੇਂਦਰ, ਸਾਂਝ ਕੇਂਦਰ ਸਾਰੇ ਇੱਥੇ ਬਣਾਏ ਗਏ ਆ। ਤੁਹਾਨੂੰ ਲੱਗਦਾ ਹੈ ਕਿ ਜੇ ਤੁਹਾਡੇ ਐ ਘਰਾਂ ਦੇ ਵਿੱਚ ਆ ਕੇ ਇਦਾਂ ਕੰਮ ਹੋਣ ਤਾਂ ਸਹੂਲਤ ਮਿਲੂਗੀ?
ਸਹੂਲਤ ਤਾਂ ਮਿਲੀ ਹੋਗੀ ਜੇ ਬਣਾਉਂਗੇ ਇੱਥੇ, ਜੇ ਬਣਾਵਾਂਗੇ ਫਿਰ ਤਾਂ ਹੋਊਗੀ ਸਹੂਲਤ।
ਤੁਸੀਂ ਜਾ ਕੇ ਆਏ ਆ, ਬਣਾਈ ਜਾਂਦੇ ਉੱਥੇ ਹੋ?
ਆਪਾਂ ਤਾਂ ਗਏ ਨਹੀਂ ਹੈ।
ਅੱਛਾ, ਗਏ ਨਹੀਂ, ਵੇਖ ਰੌਣਕ ਮੇਲਾ ਵੇਖਣ ਆਏ ਆ ਜੀ।
ਮਾਰਾ ਭਰਾ ਕਰਾ ਕੇ ਲਿਆਇਆ ਪਿਆ ਜੋ ਕਰਾਣਾ।
ਅੱਛਾ ਬਾਈ ਜੀ, ਲੋਕ ਕਈ ਕਈ ਵਾਰ ਇੱਕ ਇੱਕ ਸਰਟੀਫਿਕੇਟ ਦੇ ਲਈ ਬੜਾ ਖੱਜਲ ਹੁੰਦੇ ਰਹੇ ਨੇ। ਜੇ ਇਸ ਤਰ੍ਹਾਂ ਘਰਾਂ ਦੇ ਵਿੱਚ ਆ ਕੇ ਸਰਟੀਫਿਕੇਟ, ਜਿਵੇਂ ਸ਼ੁਰੂਆਤ ਉਹ ਵੀ ਕੀਤੀ ਗਈ ਹੈ, ਪਰ ਇੱਥੇ ਇੱਕ ਕੈਂਪ ਲਾਇਆ ਗਿਆ ਇੱਕ ਤਰ੍ਹਾਂ ਦਾ, ਆਪ ਦੀ ਸਰਕਾਰ ਆਪ ਦੇ ਦੁਆਰ ਇੱਕ ਕੈਂਪ ਟਾਈਪ ਪ੍ਰੋਗਰਾਮ ਹੈ, ਤੁਹਾਨੂੰ ਲੱਗਦਾ ਕਿ ਇਹਨਾਂ ਦੇ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਘਟੇਗੀ?
ਹਾਂਜੀ, ਬਹੁਤ ਰਾਹਤ ਮਿਲੂਗੀ ਜੀ, ਬਹੁਤ ਵਧੀਆ ਰਹੂਗਾ। ਜੇ ਘਰ ਘਰ ਹੋਊਗਾ ਤਾਂ ਇਸ ਤੋਂ ਵੀ ਵਧੀਆ ਰਹੂਗਾ।
ਅੱਛਾ, ਪਹਿਲਾਂ ਅਸੀਂ ਦੇਖਦੇ ਰਹੇ ਹਾਂ ਕਿ ਖੱਜਲ ਖੁਆਰੀ ਜਿਹੜੀ ਹੈ ਉਹ ਤੁਹਾਨੂੰ ਲੱਗਦਾ ਕਿ ਉਹ ਚੇਨ ਤੋੜੀ ਜਾ ਸਕਦੀ ਹੈ ਸਿਸਟਮ?
ਹਾਂ, ਸਿਸਟਮ ਤੋੜ ਸਕਦੇ ਆ ਜੀ, ਜੇ ਮੁੱਖ ਮੰਤਰੀ ਚਾਹੇ ਤਾਂ ਸਭ ਕੁਝ ਕਰ ਸਕਦਾ ਜੀ।
ਅੱਛਾ, ਵੈਸੇ ਇਹ ਗੱਲ ਸੱਚੀ ਹੈ ਨਾ ਕਿ ਅਗਲੇ ਦੇ ਘਰ ਦੇ ਵਿੱਚ ਕੋਈ ਜੀ ਮਰਿਆ ਹੁੰਦਾ ਜਾਂ ਨਵਾਂ ਕੋਈ ਬੱਚਾ ਜੰਮਿਆ ਹੁੰਦਾ, ਉਹ ਉਹਦੇ ਕੋਈ ਸਬੂਤ ਦੀ ਲੋੜ ਨਹੀਂ, ਭਾਈ ਮਰਿਆ ਪਿਆ ਉਹਦੀ ਲਾਸ਼ ਵੀ ਪਈ, ਸੰਸਕਾਰ ਵੀ ਕਰਤਾ, ਸਰਟੀਫਿਕੇਟ ਵੀ ਹੱਥ 'ਚ ਹੈ ਕਿ ਬੱਚਾ ਜੰਮਿਆ ਉਹ ਵੀ ਸਾਹਮਣੇ ਧਰਤੀ ਤੇ ਹੈਗਾ। ਪਰ ਕਹਿੰਦੇ ਕਿ ਕਈ ਵਾਰੀ ਉਹਦਾ ਸਰਟੀਫਿਕੇਟ ਬਣਾਉਣ ਵਾਸਤੇ ਵੀ ਜਾਇਜ਼ ਸਰਟੀਫਿਕੇਟ ਦੇ ਲਈ ਕਈ ਵਾਰੀ ਨਜਾਇਜ਼ ਰਸਤੇ ਹੀ ਸਲਾਹ ਮਿਲਦੀ ਹੈ।
ਹਾਂਜੀ, ਤਾਂ ਉਹਦੇ ਧੱਕੇ ਖਾਣੇ ਪੈਂਦੇ ਆ ਜੀ, ਕਿ ਪਰੇਸ਼ਾਨ ਹੁੰਦਾ ਉਹਨੂੰ। ਮੇਰਾ ਹੀ ਲਾ ਲਓ ਜੀ, ਮੈਂ ਆਪਣਾ ਬਣਾਉਣ ਗਏ ਸੀ ਆਪਣੀ ਬੇਟੀ ਦਾ, ਮੇਰਾ ਸਿੰਘ ਨਹੀਂ ਪਾਇਆ।
ਹੂੰ
ਮੈਂ ਇੱਕ ਚੰਡੀਗੜ੍ਹ ਸਤਾਰਾਂ ਚ ਮੈਨੂੰ ਪੰਜ ਵਾਰੀ ਜਾਣਾ ਪੈ ਗਿਆ ਉਸੇ ਬਸ ਇੱਕ ਸਿੰਘ ਲਿਖਵਾਉਣ ਪਿੱਛੇ।
ਫਿਰ ਅਖੀਰ ਨੂੰ ਕਾਮਯਾਬੀ ਮਿਲ ਗਈ, ਪਰ ਗੇੜੇ ਬਹੁਤ ਲੱਗੇ।
ਹਾਂ, ਮਿਲ ਗਈ ਉਹ ਤਾਂ ਮਿਲ ਗਈ। ਗੇੜੇ ਬਹੁਤ ਲੱਗੇ।
ਕੀ ਲੱਗਿਆ, ਉਹ ਸਿਸਟਮ ਦੀ ਗੜਬੜ ਹੈ, ਉਹ ਉਹਨਾਂ ਦੀ ਨੀਅਤ 'ਚ ਤੁਹਾਨੂੰ ਸ਼ੰਕਾ ਲੱਗਿਆ?
ਗੜਬੜੀ ਹੈ। ਜਦ ਦੇਖੋ ਜੀ, ਮੈंने ਆਪਣਾ ਆਧਾਰ ਕਾਰਡ ਦਿਆ, ਉੱਥੇ ਸਿੰਘ ਲਿਖਿਆ ਵਾ, ਮੈਂ ਆਪਣੇ ਸਾਰੇ ਪ੍ਰੂਫ ਦਿੱਤੇ, ਉਹਤੇ ਸਿੰਘ ਲਿਖਿਆ ਵਾ, ਉਹਨਾਂ ਲਿਖਣ ਦੀ ਪ੍ਰੋਬਲਮ ਹੈ।
ਉਹ ਗੱਲ ਹੈ, ਕਹਿੰਦੇ ਕਿ ਕਈ ਵਾਰ ਤਾਂ ਐਸਾ ਵੀ ਹੋਇਆ ਕਿ ਜਦੋਂ ਬੰਦਾ ਖੁਦ ਜਾਏ ਕਹਿੰਦਾ ਜੀ ਮੈਨੂੰ ਮੇਰਾ ਜਨਮ ਸਰਟੀਫਿਕੇਟ ਚਾਹੀਦਾ, ਮੈਂ ਜਿਉਣਾ, ਮੇਰਾ ਜਨਮ ਹੋਇਆ, ਤਾਂ ਉਹਦੇ ਲਈ ਵੀ ਸਮੱਸਿਆ, ਉਹਦੇ ਲਈ ਵੀ ਚੁਣੌਤੀਆਂ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ।
ਜੀ। ਹੂੰ।
ਤੇ ਬਾਈ ਜੀ ਹੁਣੀ।